ਸੋ ਇਸ higher secondary school Khanna trust and management ਦੀਆਂ ਜੋ ਚੋਣਾਂ ਕੱਲ੍ਹ ਹੋਈਆਂ ਸੀ, ਅੱਜ ਉਹਨਾਂ ਦਾ ਨਤੀਜਾ ਲਗਭਗ ਆ ਚੁੱਕਿਆ ਹੈ ਔਰ 10 9 1 ਦੀ ਰੇਸ਼ੋ ਬਣ ਰਹੀ ਹੈ। 10 ਦੇ ਉੱਪਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕਾਬਜ਼ ਹੋਏ ਨੇ, 9 ਦੇ ਉੱਪਰ ਕਾਂਗਰਸੀਏ ਅਤੇ ਇੱਕ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਕਵਿਤਾ ਗੁਪਤਾ ਜਿਹੜੀ ਹੈ ਉਹ ਵਿਨਰ ਹੁੰਦੇ ਦਿਖਾਈ ਦੇ ਰਹੇ ਨੇ। ਔਰ ਕਿੰਗ ਮੇਕਰ ਇਸ ਵਾਰ ਜਿਹੜਾ ਹੈ ਉਹ ਤੀਸਰਾ ਪੈਨਲ ਜਿਹੜਾ ਹੈ ਉਹ ਕਿੰਗ ਮੇਕਰ ਬਣਨ ਦੀ ਪੂਰੀ ਜਿਹੜੀ ਹੈ ਉਡਾਰ ਦੇ ਵਿੱਚ ਹੈ। ਮੇਰੇ ਨਾਲ ਭਾਰਤੀ ਜਨਤਾ ਪਾਰਟੀ ਤੋਂ ਟੌਪ 10 ਦੇ ਵਿੱਚ ਆਏ ਅਜੇ ਸੂਜੀ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਹੈ ਰੁਝਾਨ ਥੋੜਾ ਚਿਰ ਆ ਜਾਣਗੇ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਪ੍ਰੋਗਰੈਸਿਵ ਪੈਨਲ ਐਜੂਕੇਸ਼ਨ ਨੂੰ ਜੋ ਆਪਣਾ ਫਤਵਾ ਦਿੱਤਾ ਹੈ। ਜੋ ਹੁਣ ਰਿਜ਼ਲਟ ਚੱਲ ਰਿਹਾ, ਹਾਲੇ ਕਾਊਂਟਿੰਗ ਚੱਲ ਰਹੀ ਹੈ, 10 ਪ੍ਰੋਗਰੈਸਿਵ ਪੈਨਲ ਦੇ ਅੱਗੇ ਚੱਲ ਰਹੇ ਹੈ, 9 ਆਪਣੇ ਕਾਂਗਰਸ ਪੈਨਲ ਦੇ ਅੱਗੇ ਚੱਲ ਰਹੇ ਹੈ, ਇੱਕ ਆਮ ਆਦਮੀ ਪਾਰਟੀ ਦਾ। ਜੋ ਸਾਨੂੰ ਲੱਗਦਾ ਵੀ 11 ਪ੍ਰੋਗਰੈਸਿਵ ਪੈਨਲ ਦੇ ਔਰ 8 ਕਾਂਗਰਸ ਪੈਨਲ ਦੇ ਔਰ ਇੱਕ ਆਮ ਆਦਮੀ ਪਾਰਟੀ ਪੈਨਲ ਦਾ ਜੋ ਰੁਝਾਨ ਦੱਸ ਰਹੇ ਹੈ। ਔਰ ਮੇਰਾ ਖਿਆਲ ਹੈ ਵੀ ਜੋ ਸ਼ਹਿਰ ਵਾਲਿਆਂ ਨੇ ਫਤਵਾ ਦਿੱਤਾ ਹੈ, ਸਾਨੂੰ ਇੰਨੀ ਅੱਛੀ ਵੋਟ ਬੈਂਕ ਤੋਂ ਜਿਤਾਇਆ ਹੈ, ਮੈਂ ਸਾਰੇ ਸ਼ਹਿਰ ਵਾਸੀਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ ਸਾਰੇ ਸ਼ਹਿਰ ਵਾਸੀਆਂ ਦਾ।
ਸੂਦ ਸਾਹਿਬ, ਇੱਕ ਹੋਰ ਹੈ, ਜਿਵੇਂ ਜੇ ਮੰਨ ਲਓ ਜਿਵੇਂ ਹੁਣ ਜੋ ਰੁਝਾਨ ਚੱਲ ਰਿਹਾ, ਕਿਉਂਕਿ ਲਾਸਟ ਦੋ ਕਾਊਂਟਰ ਰਹਿ ਗਏ ਹੈ, ਜੇ 10 ਨੂੰ 8 ਦੀ ਰੇਸ਼ੋ ਬਣਦੀ ਹੈ, ਕਿਆ ਇੱਕ ਜਿਹੜਾ ਆਮ ਆਦਮੀ ਪਾਰਟੀ ਦੀ ਕਵਿਤਾ ਗੁਪਤਾ ਹੈ, ਕਿਉਂਕਿ ਪਹਿਲਾਂ ਵੀ ਭਾਜਪਾ ਤੋਂ ਹੀ ਗਈ ਹੋਈ ਹੈ ਕਵਿਤਾ ਗੁਪਤਾ, ਕੀ ਉਹਨਾਂ ਨਾਲ ਸਮਝੌਤਾ ਕਰਨ ਦੀ ਕੋਈ ਆਸ ਬਣ ਸਕਦੀ ਹੈ?
ਦੇਖੋ ਜੀ, ਜੋ ਹੁਣ ਚੱਲ ਰਿਹਾ ਇਸ ਟਾਈਮ ਕਾਊਂਟਿੰਗ ਦਾ, ਤਾਂ ਸਾਨੂੰ ਪੂਰੀ ਉਮੀਦ ਹੈ ਕਿ ਜੋ ਪ੍ਰੋਗਰੈਸਿਵ ਪੈਨਲ ਦੇ ਹੈ ਉਹ 11 ਹੀ ਜੇਤੂ ਹੋਣਗੇ। ਜੇ ਤੁਸੀਂ ਜਿਹੜਾ ਕੁਐਸਚਨ ਕਰ ਰਹੇ ਹੋ, ਜੇ ਉਹੋ ਜਿਹੀ ਕੋਈ ਆਂਦੀ ਹੈ ਦਿੱਕਤ, ਤਾਂ ਜੋ ਸਾਡੀ ਹਾਈ ਕਮਾਂਡ ਫੈਸਲਾ ਲਊਗੀ, ਉਹ ਹਾਈ ਕਮਾਂਡ ਨੇ ਦੇਖਣਾ ਹੈ, ਉਹ ਉਹਨਾਂ ਦੇ ਹੱਥ 'ਚ ਹੈ ਵੀ ਉਹਨਾਂ ਨੇ ਕੀ ਫੈਸਲਾ ਲੈਣਾ ਹੈ।
ਸੋ ਮੇਰੇ ਨਾਲ ਜਿਹੜੇ ਦੂਜੇ ਵਿਨਰ ਕੈਂਡੀਡੇਟ ਸੰਬੋਧ ਜੀ, ਸੰਬੋਧ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਬੜੀ ਜਿਹਨੂੰ ਕਹਿ ਦਈਏ ਕਿ ਪਹਿਲੀ ਵਾਰ ਇਲੈਕਸ਼ਨ ਲੜਿਆ ਔਰ ਪਹਿਲੀ ਵਾਰ ਤੁਸੀਂ ਵਿਨਰ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਤੁਹਾਡਾ, ਰਾਜਕੁਮਾਰ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਤੁਹਾਡੇ ਨਾਲ ਗੱਲ ਕਰਨ ਦਾ, ਰੂਬਰੂ ਹੋਣ ਦਾ। ਬਹੁਤ ਹੀ ਬਹੁਤ ਧੰਨਵਾਦ ਮੈਂ ਕਰਦਾ ਸਾਡੇ ਸਾਰੇ ਵੋਟਰਸ ਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਵੀ ਅਸੀਂ ਅੱਗੇ ਹੋ ਕੇ ਕੰਮ ਕਰੀਏ। ਔਰ ਮੈਂ ਯਕੀਨ ਦਿਲਾਨਾ, ਅਗਰ ਸਾਨੂੰ ਇਹ ਪੂਰੀ ਤਰ੍ਹਾਂ ਫਤਵਾ ਮਿਲਦਾ ਹੈ, ਤਾਂ ਅਸੀਂ ਪੂਰੀ ਆਪਣੇ ਯੋਗਤਾ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਇਹਨੂੰ ਜਿਹੜੀ ਇੰਸਟੀਚਿਊਟ ਹੈ, ਇਹਨੂੰ ਉਚਾਈਆਂ ਤੇ ਲਿਜਾਣ ਦੀ ਕੋਸ਼ਿਸ਼ ਕਰਾਂਗੇ।
ਸੋ ਇਹ ਸੀ ਸੰਬੋਧ ਮਿੱਤਲ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਪੈਨਲ ਦੇ ਕੈਂਡੀਡੇਟ, ਜਿਹੜੇ ਕਿ ਵਿਨਰ ਹੋ ਚੁੱਕੇ ਨੇ ਔਰ ਜੋ ਇਹਨਾਂ ਨੇ ਪੈਨਲ ਨੇ ਵਾਅਦਾ ਕੀਤਾ ਕਿ ਸਕੂਲ ਦੀ ਨੁਹਾਰ ਬਦਲੀ ਜਾਊਗੀ, ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਕਿੰਨੀ ਕੁ ਨੁਹਾਰ ਸਕੂਲ ਦੀ ਬਦਲੀ ਜਾਂਦੀ ਹੈ। ਬਸ।
ਸੋ ਭਾਰਤੀ ਜਨਤਾ ਪਾਰਟੀ ਦੇ ਹੀ ਤੀਸਰੇ ਜੇਤੂ ਰਮਰੀਤ ਜੀ ਮੇਰੇ ਨਾਲ ਪਹੁੰਚੇ। ਰਮਰੀਤ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੋਟਰਸ ਦਾ, ਸਾਰੇ ਸ਼ਹਿਰ ਦਾ, ਜਿਨ੍ਹਾਂ ਨੇ ਸਾਡੇ ਪੈਨਲ ਨੂੰ ਵੋਟਾਂ ਪਾਈਆਂ ਵੱਧ ਤੋਂ ਵੱਧ, ਔਰ ਸਾਰੇ ਹੀ ਕੈਂਡੀਡੇਟਸ ਨੂੰ, ਸਾਡੇ ਮੈਕਸਿਮਮ ਕੈਂਡੀਡੇਟਸ ਲਈ ਸਾਡੇ ਜਿੱਤ ਰਹੇ ਨੇ ਔਰ ਹਲੇ ਦੋ ਰਾਊਂਡ ਬਚੇ ਹੈ ਤੇ ਉਸ 'ਚ ਵੀ ਸਾਨੂੰ ਪੂਰੀ ਉਮੀਦ ਹੈ ਵੀ ਸਾਡੇ ਜਿਹੜੇ 11ਵੇਂ ਕੈਂਡੀਡੇਟ ਲੱਗੇ 21ਵੇਂ ਨੰਬਰ ਤੇ ਨੇ ਸੀ ਰਕੇਸ਼ ਗੋਇਲ ਸੀਏ ਜੀ, ਉਹ ਵੀ ਲੀਡ ਕਰਕੇ ਅੱਗੇ 11ਵੇਂ ਨੰਬਰ ਤੇ ਆ ਜਾਣਗੇ ਤੇ ਸਾਡਾ ਪ੍ਰੋਗਰੈਸਿਵ ਪੈਨਲ ਹੀ।
ਰਮਰੀਤ ਜੀ, ਜੇ ਲੋੜ ਪਈ, ਕਿਉਂਕਿ ਇੱਕ ਕੈਂਡੀਡੇਟ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ, ਜੇ ਲੋੜ ਪੈਂਦੀ ਹੈ ਫਿਰ?
ਨਹੀਂ, ਲੋੜ ਪੈਣੀ ਨਹੀਂ ਮੈਨੋ ਸਾਹਿਬ, ਹਲੇ ਦੋ ਰਾਊਂਡ ਬਕਾਇਆ ਪਏ ਨੇ। ਥੋੜੀ ਜਲਦਬਾਜ਼ੀ ਤੁਸੀਂ ਕਰ ਰਹੇ ਹੋ, ਹਲੇ ਦੋ ਰਾਊਂਡ ਪਏ ਨੇ, ਸਿਰਫ ਕੁਝ ਵੋਟਾਂ ਦਾ ਹੀ ਅੰਤਰ ਹੈ ਤੇ ਸਾਨੂੰ ਪੂਰੀ ਉਮੀਦ ਹੈ 11 ਕੈਂਡੀਡੇਟ ਸਾਡੇ ਜਿੱਤਣਗੇ।
ਸੋ ਸਕੂਲ ਮੈਨੇਜਮੈਂਟ ਦੇ ਵਿੱਚ ਅੱਜ ਜੋ ਰੁਝਾਵ ਆਏ ਨੇ, ਚੌਂਕਾਉਣ ਵਾਲੇ ਰੁਝਾਵ ਆਏ ਨੇ, ਕਿਉਂਕਿ ਭਾਜਪਾ ਦੇ 10, ਕਾਂਗਰਸ ਦੇ 9 ਤੇ ਇੱਕ ਉਮੀਦਵਾਰ ਆਮ ਆਦਮੀ ਪਾਰਟੀ ਦਾ ਜੇਤੂ ਰਿਹਾ ਹੈ। ਕਾਂਗਰਸ ਪਾਰਟੀ ਦੇ ਵਿੱਚ ਪਹਿਲੀ ਵਾਰ ਚੁਣਾਵ ਦੇ ਮੈਦਾਨ ਦੇ ਵਿੱਚ ਉਤਰੇ ਸੀ ਦੋ ਲੇਡੀਜ਼ ਔਰ ਪੂਰੇ ਸ਼ਹਿਰ ਨੇ ਸਪੋਰਟ ਕੀਤੀ ਸੀ ਔਰ ਉਸ ਲੇਡੀਜ਼ ਕਾਲੀਆ ਪਰਿਵਾਰ ਦੇ ਵਿੱਚੋਂ ਸਭ ਤੋਂ ਟੌਪ ਤੇ ਰਹੀ ਹੈ, ਸੈਕਿੰਡ ਨੰਬਰ ਤੇ ਰਹਿਣ ਵਾਲੀ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਦੂਜੇ ਨੰਬਰ ਤੇ ਆਏ ਹੋ, ਪਹਿਲੀ ਵਾਰ ਚੁਣਾਵ ਲੜਿਆ ਹੈ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਆਪਣੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਮੇਰੇ ਤੇ ਭਰੋਸਾ ਕੀਤਾ ਤੇ ਮੈਂ ਉਹਨਾਂ ਦੀ ਪੂਰਾ ਭਰੋਸੇ ਨੂੰ ਪੂਰਾ ਇਮਾਨਦਾਰੀ ਨਾਲ ਨਿਭਾਉਂਗੀ, ਉਹਨਾਂ ਨੇ ਜੋ ਮੇਰੇ ਤੇ ਭਰੋਸਾ ਕੀਤਾ ਹੈ।
ਸਕੂਲ ਕਾਲਜਾਂ ਦੇ ਵਿੱਚ ਲੇਡੀਜ਼ ਟੀਚਰ ਕੰਮ ਕਰ ਰਹੀਆਂ ਨੇ, ਉਹਨਾਂ ਵਾਸਤੇ ਤੁਹਾਨੂੰ ਇੱਕ ਫਤਵਾ ਦਿੱਤਾ ਗਿਆ ਹੈ, ਲੇਡੀ ਨੂੰ ਲੈ ਕੇ ਆਏ ਨੇ ਸਕੂਲ ਦੇ ਵਿੱਚ। ਕਿੰਨਾ ਕੁ ਤੁਸੀਂ ਸਕੂਲ ਦੀ ਨੁਹਾਰ ਨੂੰ ਬਦਲਣ ਵਾਸਤੇ ਕਿੰਨਾ ਕੁ ਕੰਮ ਕਰਨ ਦਾ ਤੁਹਾਡਾ?
ਮੈਨੂੰ ਲੱਗਦਾ ਮੇਰੀ ਜਿੱਤ ਨਹੀਂ, ਮੇਰੀ ਭੈਣਾਂ ਦੀ ਉਹ ਜਿੱਤ ਹੈਗੀ ਹੈ। ਇਹ ਇੱਕ ਇਤਿਹਾਸਿਕ ਪਲ ਹੈ। ਮੈਂ ਇਸ ਜਿਹੜੀ ਇੰਸਟੀਟਿਊਸ਼ਨ ਦੀ ਬਿਹਤਰੀ ਲਈ ਜੋ ਵੀ ਕੰਮ ਕਰਨੇ ਹੋਣਗੇ, ਮੈਂ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ।
ਹਾਂ, ਸੋ ਇੱਕ ਬੜੀ ਗੱਲ ਕਹੀ ਹੈ ਕਿ ਜਿੱਤ ਮੇਰੀ ਨਹੀਂ, ਜਿੱਤ ਭੈਣਾਂ ਦੀ ਹੈ, ਜਿਹੜੀਆਂ ਸਕੂਲ 'ਚ ਟੀਚਰਾਂ ਲੱਗੀਆਂ ਹੋਈਆਂ, ਉਹਨਾਂ ਦੀ ਜਿੱਤ ਹੈ। ਉਸੇ ਨੂੰ ਲੈ ਕੇ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਅੱਜ ਸੈਕੰਡ ਪੋਜੀਸ਼ਨ ਦੇ ਉੱਪਰ ਪੁਰਾਣੇ ਪੁਰਾਣੇ ਕਈ ਦਿੱਗਵਿਜੇ ਜਿਹੜੇ ਆ ਥੱਲੇ ਕਰ ਦਿੱਤੇ ਆ ਇਹਨਾਂ ਦੀ ਵੋਟ ਨੇ। ਜਿਹੜੇ ਟੌਪ 5 ਸੀ, ਉਹਨਾਂ ਨੂੰ ਵੀ ਅੱਜ ਟੌਪ 10 ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਹੈ ਔਰ ਇੱਕ ਬੜੀ ਜਿੱਤ ਹੋਈ ਹੈ। ਦੋ ਭੈਣਾਂ ਖੜੀਆਂ ਸੀ, ਦੋ ਲੇਡੀ ਖੜੀਆਂ ਸੀ, ਉਹ ਦੋਨੇ ਹੀ ਲੇਡੀ ਜਿਹੜੀਆਂ ਨੇ ਵਿਨਰ ਰਹੀਆਂ ਨੇ। ਸੋ ਮੈਨੇਜਮੈਂਟ ਦੀ ਵੋਟ ਨੂੰ ਬਦਲਣ ਵਾਲੇ ਖਿਲਾੜੀਆਂ ਦੇ ਖਿਲਾੜੀ, ਸਭ ਤੋਂ ਪੁਰਾਣੇ ਕੈਂਡੀਡੇਟ, ਜਿਹੜੇ ਕਿ ਪੂਰੀ ਜਿਵੇਂ ਕਹਿ ਸਕਦੇ ਆ ਕਿ ਮੈਨੇਜਮੈਂਟ ਨੂੰ ਹਿਲਾ ਕੇ ਰੱਖਦੇ ਨੇ ਔਰ ਮੈਨੇਜਮੈਂਟ ਇਹਨਾਂ ਦੇ ਹੱਥ 'ਚ ਹੁੰਦੀ ਹੈ ਕਿ ਵੋਟ ਕਿਹਨੂੰ ਕਿੰਨੀ ਕੁ ਪਵਾਉਣੀ ਹੈ। ਸੋ ਸੰਜੀਵ ਵਿਜੇ, ਜਿਹੜੇ ਕਿ ਇੰਡਸਟਰੀਲਿਸਟ ਵੀ ਨੇ, ਅੱਜ ਵਿਨਰ ਹੋ ਕੇ ਬੜੀ ਖੁਸ਼ੀ ਚਿਹਰੇ ਦੇ ਉੱਪਰ ਲੱਗ ਰਹੀ ਹੈ। ਵਿਜੇ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੀ ਟੀਮ ਵੀ ਵਿਨਰ ਹੋ ਚੁੱਕੀ ਹੈ?
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਉੱਪਰ ਵਿਸ਼ਵਾਸ ਦਿਖਾਇਆ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ, ਕਿਉਂਕਿ ਪੈਨਲ ਬਣ ਜਾਂਦੇ ਹੈ, ਪਾਰਟੀਆਂ ਦੇ ਹਿਸਾਬ ਨਾਲ ਬਣ ਜਾਂਦੇ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਹੈ। ਤਾਂ ਸਾਡੇ ਉੱਪਰ ਜੋ ਵਿਸ਼ਵਾਸ ਦਿਖਾਇਆ, ਚਾਹੇ ਸਾਨੂੰ 10 ਸੀਟਾਂ ਤੇ ਹਜੇ ਤੱਕ ਇੱਕ ਰਾਊਂਡ ਰਹਿੰਦਾ ਹੈ, ਉਹਦੇ ਤੇ ਜਿੱਤ ਪ੍ਰਾਪਤ ਹੋ ਰਹੀ ਹੈ ਔਰ ਇੱਕ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਕੋਲ ਔਰ 9 ਜਿਹੜਾ ਕਾਂਗਰਸ ਅੱਗੇ ਹੈ। ਤੁਹਾਡੇ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬੜਾ ਅੱਛਾ ਮਾਹੌਲ ਦੇ ਵਿੱਚ ਕੱਲ ਇਲੈਕਸ਼ਨ ਹੋਇਆ, ਬਹੁਤ ਅੱਛੇ ਮਾਹੌਲ ਵਿੱਚ ਅੱਜ ਕਾਊਂਟਿੰਗ ਹੋਈ। ਕਿਸੇ ਤਰ੍ਹਾਂ ਦਾ ਕੋਈ ਸ਼ੋਰਗੁਲ ਨਹੀਂ ਹੋਇਆ, ਕਿਉਂਕਿ ਸਿੱਖਿਅਕ ਸੰਸਥਾਵਾਂ ਦੇ ਵਿੱਚ ਇਹੋ ਜਿਹਾ ਹੀ ਮਾਹੌਲ ਰਹਿਣਾ ਚਾਹੀਦਾ। ਉਮੀਦ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਸੰਸਥਾਵਾਂ ਦਾ ਭਵਿੱਖ ਹੈ, ਅਸੀਂ ਸਾਰੇ ਮਿਲ ਕੇ ਉੱਚਾ ਉਠਾਵਾਂਗੇ। ਜੋ ਕੁਝ ਪੈਂਡਿੰਗ ਕੰਮ ਰਹਿੰਦੇ ਆ, ਜਿਸ ਤਰ੍ਹਾਂ ਕੋਈ ਸਟਾਫ ਦੇ ਜਾਂ ਬੱਚਿਆਂ ਦੇ ਜਾਂ ਕੋਈ ਇਨਫਰਾਸਟ੍ਰਕਚਰ ਦੇ, ਉਹਨੂੰ ਹੋਰ ਅੱਛਾ ਕਰਾਂਗੇ, ਉੱਚਾ ਚੁੱਕਾਂਗੇ ਮੈਦਾਨ। ਬਹੁਤ ਬਹੁਤ ਧੰਨਵਾਦ।
ਹਾਂ, ਦੂਜੀ ਦੀ ਗੱਲ, ਕਿਉਂਕਿ ਹਜੇ ਇਹ ਹੈ ਕਿ 10 ਸੀਟਾਂ ਤੁਹਾਡੇ ਕੋਲ ਨੇ, 9 ਕਾਂਗਰਸ ਕੋਲ ਨੇ, ਇੱਕ ਉਮੀਦਵਾਰ ਜਿਹੜਾ ਹੈ ਉਹ ਥਰਡ ਪਾਰਟੀ ਦਾ ਹੈ, ਕਿਉਂਕਿ ਜੇ ਟੀਮ ਬਣਾਉਣੀ ਹੈ ਤਾਂ 11 ਮੈਂਬਰਾਂ ਦੀ ਲੋੜ ਪੈਂਦੀ ਹੈ, ਇੱਕ ਮੈਂਬਰ ਘੱਟ ਹੈ। ਕੀ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਉਹਨੂੰ ਨਾਲ ਲਾਉਂਗੇ?
ਇਹਦੇ ਵਿੱਚ ਕਿਸੇ ਤਰ੍ਹਾਂ ਦਾ ਹਜੇ ਕੋਈ ਵੀ ਕਹਿਣਾ ਉਚਿਤ ਨਹੀਂ ਹੈ, ਕਿਉਂਕਿ 11ਵੇਂ ਜਿਹੜਾ ਲਾਸਟ ਰਾਊਂਡ ਹੈ ਜੋ ਨੌਵਾਂ, ਉਹਦਾ ਰਿਜ਼ਲਟ ਆਊਗਾ। ਉਸ ਤੋਂ ਬਾਅਦ ਜੋ ਵੀ ਟੀਮ ਦਾ ਬੈਠ ਕੇ ਡਿਸੀਜਨ ਹੋਊਗਾ, ਉਹ ਕੀਤਾ ਜਾਊਗਾ।
ਸੋ ਕਿਤੇ ਨਾ ਕਿਤੇ ਜਿਹੜੀ ਹੈ ਜੋ ਤੀਸਰਾ ਪੈਨਲ ਹੈ, ਉਹਦਾ ਉਮੀਦਵਾਰ ਕਵਿਤਾ ਗੁਪਤਾ ਕਿੰਗ ਮੇਕਰ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਤੋਂ ਬਗੈਰ ਸ਼ਾਇਦ ਇਹ ਮੈਨੇਜਮੈਂਟ ਪ੍ਰੋਪਰ ਨਹੀਂ ਬਣੂਗੀ। ਜੇਕਰ ਕਾਂਗਰਸ ਆਪਣੀ ਪੈਨਲ ਬਣਾਉਂਦੀ ਹੈ ਤਾਂ ਕਾਂਗਰਸ ਨੂੰ ਵੀ ਕਵਿਤਾ ਗੁਪਤਾ ਦਾ ਸਾਥ ਲੈਣਾ ਹੀ ਪੈਣਾ ਹੈ। ਸੋ ਕੈਮਰਾਮੈਨ ਪੰਮਾ ਦੇ ਨਾਲ ਮੈਂ ਰਾਜ ਮੈਨਰੋ, Universal News Nation, Khanna. ਕਿਉਂਕਿ ਪਹਿਲਾਂ ਹੀ ਮੈਂ ਗੱਲ ਕਰ ਰਿਹਾ ਸੀ ਕਿ ਅੱਜ ਚੁਣਾਵ ਸਿਖਰ ਤੇ ਪਹੁੰਚ ਚੁੱਕੇ ਨੇ। ਤਿੰਨ ਪਾਰਟੀਆਂ ਚੋਣ ਮੈਦਾਨ ਦੇ ਵਿੱਚ, ਕਾਂਗਰਸ ਪੱਖੀ, ਭਾਜਪਾ ਪੱਖੀ ਤੇ ਆਮ ਆਦਮੀ ਪਾਰਟੀ ਪੱਖੀ। ਭਾਜਪਾ ਦੇ 10, ਕਾਂਗਰਸ ਦੇ 9 ਤੇ ਇੱਕ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਵਿਨਰ ਹੋ ਗਿਆ ਹੈ। ਮੇਰੇ ਨਾਲ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਇੱਥੋਂ ਵਿਨਰ ਰਹੇ ਕੈਂਡੀਡੇਟ ਮਹਿਤਾ ਜੀ ਨੇ। ਮਹਿਤਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਤੁਸੀਂ ਇੱਥੋਂ ਵਿਨਰ ਰਹੇ ਹੋ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ।
ਮੈਂ ਪਹਿਲਾਂ ਤਾਂ ਮੈਨੂ ਸਾਹਿਬ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਕੂਲ ਚ ਆਏ ਔਰ ਜੋ ਅੱਜ ਮੰਡੇਟ ਮਿਲਿਆ ਮੈਨੂ ਸਾਹਿਬ, ਉਹ ਮੰਡੇਟ ਮੈਂ ਸਮਝਦਾ ਕਿ ਅਧੂਰਾ ਮੰਡੇਟ ਮਿਲਿਆ ਕਿਸੇ ਵੀ ਪਾਰਟੀ ਨੂੰ, ਕੰਪਲੀਟ ਮੰਡੇਟ ਨਹੀਂ ਮਿਲਿਆ, ਕਿਉਂਕਿ ਬੀਜੇਪੀ ਦੇ ਜਿਹੜੇ 10 ਨੇ ਔਰ ਕਾਂਗਰਸ ਪਾਰਟੀ ਦੇ 9 ਔਰ ਆਮ ਆਦਮੀ ਪਾਰਟੀ ਦਾ ਇੱਕ ਹੈ। ਫੁੱਲ ਜਿਹੜਾ ਮੈਂ ਇਹਨੂੰ ਹੰਗ ਕਹਿ ਸਕਦਾ, ਹੰਗ ਮੰਡੇਟ ਹੈ ਇਹ। ਤੇ ਹੁਣ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਵੀ ਕੀ ਬਣਦਾ ਜੀ, ਪਰ
ਮਹਿਤਾ ਜੀ, ਗੱਲ ਇੱਕ ਹੈ ਵੀ ਸਕੂਲ ਮੈਨੇਜਮੈਂਟ ਨੂੰ ਤਾਂ ਚਲਾਉਣਾ ਹੀ ਹੈ, ਸਕੂਲ ਮੈਨੇਜਮੈਂਟ ਬਣਨੀ ਵੀ ਹੈ। ਭਾਜਪਾ ਨੂੰ ਵੀ ਇੱਕ ਉਮੀਦਵਾਰ ਦੀ ਲੋੜ ਹੈ, ਤੁਹਾਨੂੰ ਦੋ ਉਮੀਦਵਾਰ ਦੀ, ਤਿੰਨ ਦੀ ਲੋੜ ਹੈ। ਕਿਆ ਕਿਸੇ ਬੰਦੇ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਹੋ ਸਕਦੀ ਹੈ?
ਦੇਖੋ, ਫਿਲਹਾਲ ਇਹ ਜਿਹੜਾ ਮੰਥਨ ਹੈ ਸਾਰਾ ਆਪਣੇ ਗਰੁੱਪ ਮੀਟਿੰਗ 'ਚ ਹੋਊਗਾ, ਸਾਰੇ ਮੈਂਬਰ ਬੈਠਣਗੇ ਮੈਨੂ ਸਾਹਿਬ, ਫਿਰ ਉਹਦੇ ਬਾਰੇ ਮੈਂ ਕੁਝ ਦੱਸ ਸਕਦਾ ਵੀ ਇਹ ਜਿਹੜਾ ਕਿ ਕਿਸ ਤਰ੍ਹਾਂ ਅੱਗੇ ਕੀ ਸਾਡੀ ਪਾਲਿਸੀ ਹੈ, ਕੀ ਅੱਗੇ ਕਿਸ ਤਰ੍ਹਾਂ ਅਸੀਂ ਕਰਨਾ, ਮੈਂ ਜ਼ਰੂਰ ਇਹਦੇ ਬਾਰੇ ਦੱਸੂ।
ਹਾਂ, ਸੋ ਮਹਿਤਾ ਜੀ ਨੇ ਜਿਹੜੀ ਗੱਲ ਕਹੀ ਹੈ ਕਿ ਪਾਰਟੀ ਦੇ ਸਾਰੇ ਹੀ ਨੁਮਾਇੰਦੇ ਬੈਠਣਗੇ, ਉਸ ਤੋਂ ਬਾਅਦ ਇੱਕ ਫੈਸਲਾ ਲਿੱਤਾ ਜਾਊਗਾ ਕਿ ਕਿਆ ਕਿਸੇ ਕੈਂਡੀਡੇਟ ਨੂੰ ਆਪਣੇ ਨਾਲ ਮਿਲਾਉਣਾ ਹੈ ਜਾਂ ਨਹੀਂ, ਇਹਦੇ ਬਾਰੇ ਜਲਦੀ ਫੈਸਲਾ ਕੀਤਾ ਜਾਵੇਗਾ।
ਕੀ ਕਹਿਣਾ ਚਾਹੁੰਦੇ ਹੋ? ਅੱਜ ਵਿਨਰ ਹੋ ਕੇ ਬਾਹਰ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਸ਼ਹਿਰ ਦਾ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਮਾਣ ਬਖਸ਼ਿਆ ਤੇ ਸਾਡੇ ਪੈਨਲ ਨੂੰ 10 ਨੰਬਰਾਂ ਲਿਆ ਕੇ ਟੌਪ ਤੇ ਰੱਖਿਆ।
ਸੋ ਤੁਸੀਂ ਦੇਖ ਰਹੇ ਹੋ ਕਿ ਵੋਟਾਂ ਦਾ ਰਿਜ਼ਾਲਟ ਖਤਮ ਹੋ ਚੁੱਕਿਆ ਹੈ। 10 ਭਾਜਪਾ ਪਰੇਡ ਲਈ ਸਾਰੇ ਖੜੇ ਹੋ ਚੁੱਕੇ ਨੇ ਜੀ।
ਪੰਜਾਬ, ਸਿੰਧ, ਗੁਜਰਾਤ, ਮਰਾਠਾ,
ਉਤਕਲ ਬੰਗਾ, ਵਿੰਧ ਹਿਮਾਚਲ ਜਮੁਨਾ ਗੰਗਾ, ਉਛਲ ਜਲ ਕੀ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ ਗਾਥਾ। ਜਨ ਗਨ ਮੰਗਲ ਦਾਇਕ ਜੈ ਹੇ, ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
Thank you. Staff ਨੇ ਬਹੁਤ ਅੱਛਾ ਕੰਮ ਕੀਤਾ।
ਪਬਲਿਕ, ਕੀ ਕਹਿਣਾ ਚਾਹੁੰਦੇ ਹੋ? ਅੱਜ ਜਿੱਤ ਕੇ ਖੁਸ਼ੀ ਮਹਿਸੂਸ ਕਰ ਰਹੇ ਹੋ?
ਮੈਂ ਇਹ ਕਹਿਣਾ ਚਾਹੁੰਦਾ, ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਸ਼ਹਿਰ ਦਾ, ਉਹਨਾਂ ਨੇ ਸਾਡੇ ਪੈਨਲ ਨੂੰ ਮੈਂਡੇਟ ਦਿੱਤੀ। ਥੋੜ੍ਹੀਆਂ ਜਿਹੀਆਂ ਵੋਟਾਂ ਤੋਂ ਸਾਡੇ ਸੀਏ ਸਾਹਿਬ ਰਹਿ ਗਏ, ਸਾਨੂੰ ਬੜਾ ਅਫਸੋਸ ਆ ਉਸ ਗੱਲ ਦਾ। ਔਰ ਸਾਡੇ ਜਿਹੜੇ ਮੈਂਬਰ ਬਾਕੀ ਇਸ ਉਹਦੇ ਤੇ ਇਲੈਕਸ਼ਨ ਕੰਟੈਸਟ ਕਰ ਰਹੇ ਸੀ, ਉਹ ਕਲੀਅਰ ਨਹੀਂ ਕਰ ਪਾਏ। ਅਸੀਂ ਉਮੀਦ ਕਰਦੇ ਹਾਂ ਵੀ ਉਹ ਅਗਲੇ ਇਲੈਕਸ਼ਨ 'ਚ ਜ਼ਰੂਰ ਖੜਨਗੇ ਔਰ ਇਲੈਕਸ਼ਨ ਕਲੀਅਰ ਕਰਨਗੇ ਔਰ ਜਿੱਤਣਗੇ ਔਰ ਸਾਡਾ ਪੈਨਲ ਫੇਰ ਜੋਰਾਂ ਸ਼ੋਰਾਂ ਨਾਲ ਆਊਗਾ, ਹੁਣ ਵੀ ਆਊਗਾ ਸਾਡਾ ਪੈਨਲ। Thank you.
Education ਦੇ 16 ਕੈਂਡੀਡੇਟ ਸਾਹਿਬਾਨ ਵੱਲੋਂ ਜਿਨ੍ਹਾਂ ਨੇ ਕੰਟੈਸਟ ਕੀਤਾ।
ਸੋ ਵਿਕਟਰੀ ਦਾ ਨਿਸ਼ਾਨ ਵੀ ਬਣ ਰਿਹਾ ਹੈ। ਜਿੱਤ ਕੇ ਬਾਹਰ ਆ ਰਹੇ ਨੇ ਜੀ ਸਪੋਰਟਰ, ਵੋਟਰ, ਇੱਕ ਅਲੱਗ ਹੀ ਖੁਸ਼ੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਜਿੱਤ ਕੇ ਬਾਹਰ ਆ ਰਹੇ ਹੋ, ਖੁਸ਼ੀ ਕਿੰਨੀ ਕੁ ਮਹਿਸੂਸ ਕਰ ਰਹੇ ਹੋ?
ਮੈਂ ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਫੰਕਸ਼ਨ ਦੇ ਉੱਤੇ ਪਹੁੰਚੇ ਹੋ। ਬੜੀ ਖੁਸ਼ੀ ਹੁੰਦੀ ਹੈ ਜਦੋਂ ਜਿੱਤ ਪ੍ਰਾਪਤ ਹੁੰਦੀ ਹੈ। ਮੈਜੋਰਟੀ ਲੋਕਾਂ ਨੇ ਜੋ ਦਿੱਤੀ ਹੈ, ਜਿਸ ਤਰ੍ਹਾਂ ਦਾ ਫਤਵਾ ਦਿੱਤਾ, ਉਹਨੂੰ ਸਵੀਕਾਰ ਕਰਾਂਗੇ। ਕੋਸ਼ਿਸ਼ ਕਰਾਂਗੇ ਰਲ ਕੇ ਇਸ ਸੰਸਥਾ ਦੀ ਮਿਹਨਤ ਨਾਲ ਜੋ ਪੁਰਾਣੀ ਪਹਿਲਾਂ ਸੇਵਾ ਕਰਦੇ ਆ ਰਹੇ ਹਾਂ, ਉਸੇ ਤਰ੍ਹਾਂ ਕਰਦੇ ਰਹੀਏ।
ਨਾ, ਸੋ ਬਿਲਕੁਲ ਹੀ ਗੱਲ ਸਹੀ ਹੈ ਕਿ ਰਲ ਮਿਲ ਕੇ ਜਿਹੜੇ ਹੈ ਸਕੂਲ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨ ਦੀਆਂ ਜਿਹੜੀਆਂ ਇਹਨਾਂ ਨੇ ਕਿਹਾ ਹੈ ਕਿ ਕੰਮ ਕੀਤੇ ਜਾਣਗੇ। ਔਰ ਹੋਰ ਵੀ ਮੈਂਬਰ ਜਿਹੜੇ ਨੇ ਸਾਡੇ ਹੌਲੀ ਹੌਲੀ ਬਾਹਰ ਆ ਰਹੇ ਹੈ। ਬੇਦੀ ਜਿਹੜਾ ਹੈ ਪਹਿਲੀ ਵਾਰ ਚੁਣਾਵ ਲੜਿਆ, ਪਹਿਲੀ ਵਾਰ ਚੁਣਾਵ ਲੜ ਕੇ ਕਿਵੇਂ ਲੱਗ ਰਿਹਾ? ਕਿਉਂਕਿ ਬੜੀ ਦੇਰ ਤੋਂ ਇਹਨਾਂ ਦੇ ਦਾਦਾ ਜੀ, ਇਹਨਾਂ ਦੇ ਫਾਦਰ ਚੁਣਾਵ ਲੜ ਰਹੇ ਸੀ, ਅੱਜ ਪਹਿਲੀ ਵਾਰ ਚੁਣਾਵ ਲੜਿਆ।
ਬਹੁਤ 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 ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰੇ ਸ਼ਹਿਰ ਵਾਸੀਆਂ ਦਾ ਜਿਨ੍ਹਾਂ ਨੇ ਬਹੁਤ ਵੋਟਾਂ ਪਾਈਆਂ। ਇਹ ਵੋਟਾਂ ਮੇਰੇ ਦਾਦਾ ਜੀ ਨੂੰ ਨੇ, ਸਵਰਗੀ ਸ਼੍ਰੀ ਕ੍ਰਿਸ਼ਨ ਮੁਰਾਰੀ ਬੇਦੀ ਜੀ ਨੂੰ ਤੇ ਮੇਰੇ ਪਿਤਾ ਸ਼੍ਰੀ ਦਿਨੇਸ਼ ਬੇਦੀ ਜੀ ਨੂੰ। ਇੰਨਾ ਪਿਆਰ ਮੇਰੇ ਪਰਿਵਾਰ ਨੂੰ ਦਿੱਤਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸੋ ਮਨ ਵੀ ਭਰਿਆ ਹੋਇਆ, ਖੁਸ਼ੀ ਦੇ ਆਂਸੂ ਜਿਹੜੇ ਨੇ ਅੱਜ ਸ਼ਿਵਮ ਦੀ ਅੱਖਾਂ 'ਚ ਦਿਖ ਰਹੇ ਨੇ, ਕਿਉਂਕਿ ਕੰਮ ਕਰਕੇ ਬਾਹਰ ਆਏ ਨੇ।
ਜਿੱਤ ਕੇ ਬਾਹਰ ਆਏ ਹੋ, ਕਿੰਨਾ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ, ਜੋ ਸ਼ਹਿਰ ਨੇ ਆਪਾਂ ਨੂੰ ਰਿਜ਼ਲਟ ਦਿੱਤੇ ਨੇ, ਬਹੁਤ ਵਧੀਆ।
ਇੱਕ ਅੱਧੀ ਸੀਟ ਦਾ ਜਿਹੜਾ ਫਰਕ ਹੈ।
ਚਲੋ, ਜੋ ਦੇਖੋ, ਜੋ ਬੰਦੇ ਡੈਡੀਕੇਟਡ ਸੀ, ਜਿਨ੍ਹਾਂ ਨਾਲ ਕੰਮ ਕਰਦੇ ਸੀ ਜਾਂ ਜਿਨ੍ਹਾਂ ਨੇ ਕੀਤੇ ਨੇ ਬੈਸਟ।
ਰਲ ਮਿਲ ਕੇ ਕੰਮ ਕਰਨ ਦਾ ਵੀ।
ਬਿਲਕੁਲ, ਹੁਣ ਵੀ ਕਰਾਂਗੇ।
ਹਾਂ, ਸੋ ਬਿਲਕੁਲ ਜੀ ਗੱਲ ਬਿਲਕੁਲ ਜੀ, ਗੱਲ ਨੇ ਕਹੀ ਹੈ ਕਿ ਰਲ ਮਿਲ ਕੇ ਕੰਮ ਜਿਹੜਾ ਹੈ ਸਕੂਲ ਨੂੰ ਉੱਚਾ ਚੱਕਣ ਵਾਸਤੇ ਕੰਮ ਕੀਤੇ ਜਾਣਗੇ।
ਉਸੇ ਤਰ੍ਹਾਂ ਕੰਮ ਕਰਾਂਗੇ।
ਸਾਡੇ ਨਾਲ ਰਜਨੀਸ਼ ਬੇਦੀ ਜੀ, ਜਿਨ੍ਹਾਂ ਦੇ ਬੇਟੇ ਸ਼ਿਵਮ ਬੇਦੀ, ਪਹਿਲਾਂ ਇਹਨਾਂ ਦੇ ਕ੍ਰਿਸ਼ਨ ਮੁਰਾਰੀ ਬੇਦੀ ਜੀ ਇਲੈਕਸ਼ਨ ਲੜਦੇ ਸੀ, ਤੀਸਰੀ ਪੀੜ੍ਹੀ ਜਿਹੜੀ ਹੈ ਇਸ ਵਾਰ ਫੇਰ ਚੁਣਾਵ ਜਿੱਤੀ ਹੈ। ਬੇਦੀ ਸਾਹਿਬ, ਕਿਵੇਂ ਲੱਗ ਰਿਹਾ ਹੈ?
ਮੈਨੂੰ ਆਪਣੇ ਸ਼ਹਿਰ ਵਾਸੀਆਂ ਤੇ ਬਹੁਤ ਮਾਣ ਹੈ ਜੀ। ਮੈਂ ਜਿੰਨਾ ਧੰਨਵਾਦ ਕਰਾਂ ਓਨਾ ਥੋੜ੍ਹਾ ਹੈ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਕਿਸੇ ਵੀ ਇਨਸਾਨ ਨੇ ਅਗਰ ਕੋਈ ਚੰਗਾ ਕੰਮ ਕਰਿਆ ਹੈ, ਤਾਂ ਲੋਕ ਉਹਨੂੰ ਪੀੜ੍ਹੀ ਦਰ ਪੀੜ੍ਹੀ ਯਾਦ ਰੱਖਦੇ ਨੇ। ਅਗਰ ਮੇਰੇ ਪਿਤਾ ਜੀ ਨੇ ਇਸ ਸਕੂਲ ਲਈ ਆਪਣੀ ਸਰਵਿਸਿਜ਼ ਦਿੱਤੀਆਂ ਸੀ, ਤਾਂ ਅੱਜ ਸ਼ਿਵਮ ਨੂੰ ਜਿਤਾ ਕੇ ਲੋਕਾਂ ਨੇ ਇਹ ਦੱਸਿਆ ਕਿ ਅਸੀਂ ਕ੍ਰਿਸ਼ਨ ਮੁਰਾਰੀ ਬੇਦੀ ਨੂੰ ਹੀ ਵੋਟ ਪਾਈ ਹੈ।
ਹਾਂ, ਬਿਲਕੁਲ ਜੀ, ਬਿਲਕੁਲ। ਜਿਹੜੀ ਹੈ ਅੱਜ ਇਹਨਾਂ ਨੇ ਆਪਣੇ ਦਾਦੇ ਦੀ ਜਿਹੜੀ ਹੈ ਪਹਿਲ ਨੂੰ ਕੀਤਾ ਹੈ। ਸੋ ਸਾਡੇ ਨਾਲ ਹੋਰ ਵੀ ਬੰਦੇ ਜਿਹੜੇ ਖੜੇ,
ਓਨਲੀ ਕੈਂਡੀਡੇਟ ਪਲੀਜ਼।
ਸਾਰੇ ਸਾਡੇ ਜਿਹੜੇ ਨੇ, ਕਿਉਂਕਿ ਬਾਹਰ ਖੁਸ਼ੀ ਨਾਲ ਬਾਹਰ ਨਿਕਲ ਰਹੇ ਨੇ ਔਰ ਆਪਣੇ ਵੋਟਰਾਂ ਨੂੰ ਮਿਲ ਰਹੇ ਨੇ। ਡਾਲੀ ਜੀ, ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ ਦਾ ਆਲਮ ਬਿਆਨ ਨਹੀਂ ਕੀਤਾ ਜਾ ਸਕਦਾ। ਪ੍ਰੋਗਰੈਸਿਵ ਪੈਨਲ ਫਾਰ ਐਜੂਕੇਸ਼ਨ ਦੇ 16 ਕੈਂਡੀਡੇਟ ਦੇ ਵਿੱਚੋਂ ਜੋ ਲਗਭਗ 4-5 ਕੈਂਡੀਡੇਟ ਜਿਨ੍ਹਾਂ ਨੇ ਵਿਪਰੀਤ ਪ੍ਰਸਥਿਤੀਆਂ ਦੇ ਵਿੱਚ ਇਹ ਚੋਣ ਲੜੀ ਤੇ ਜਿਨ੍ਹਾਂ ਨੇ ਸੁਮੇਸ਼ ਬੱਤਾ ਜੀ, ਜਸਪਾਲ ਲੋਟੇ ਜੀ, ਜੋ ਡਾਕਟਰ ਅਸ਼ਵਨੀ ਬਾਂਸਲ, ਜੋ ਸਮੁੱਚੀ ਟੀਮ ਨੇ, ਸਾਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਜਿਹੜਾ ਇਹ ਚੋਣ ਲੜਾਈ, ਜੋ 10 ਕੈਂਡੀਡੇਟ ਸਾਡੇ ਕਾਮਯਾਬ ਹੋਏ ਨੇ। ਉਸ ਦੇ ਬਾਅਦ ਜੋ ਮੇਰੇ ਕੈਂਡੀਡੇਟ ਰਕੇਸ਼ ਗੋਇਲ ਜੀ 1812 ਵੋਟਾਂ ਲੈ ਕੇ 21ਵੇਂ ਸਥਾਨ ਤੇ ਰਹੇ ਨੇ, ਰੁਪੇਸ਼ ਭਾਰਦਵਾਜ ਜੀ 1680 ਵੋਟਾਂ ਲੈ ਕੇ, ਵਿਪਨ ਚੰਦਰ ਜੀ ਗੈਂਦ ਜਿਨ੍ਹਾਂ ਨੇ 1653। ਪਰ ਮੇਰੇ ਸਾਰੇ ਇੱਕ ਇੱਕ ਕੈਂਡੀਡੇਟ ਦੇ ਮਨ ਦੇ ਵਿੱਚ ਜੋ ਜੁਝਾਰੂਪਨ ਸੀ, ਇਹ ਸੰਸਥਾਵਾਂ ਨੂੰ ਬਚਾਉਣ ਦੇ ਲਈ ਜੋ ਸੰਘਰਸ਼ ਕੀਤਾ, ਤੇ ਸਮੁੱਚੇ ਸ਼ਹਿਰ ਵਾਸੀਆਂ ਦਾ ਮੈਂ ਹੱਥ ਜੋੜ ਕੇ 16 ਦੇ 16 ਕੈਂਡੀਡੇਟਸ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ 10 ਸੀਟਾਂ ਤੇ ਕਾਮਯਾਬ ਬਣਾ ਕੇ ਪ੍ਰੋਗਰੈਸਿਵ ਪੈਨਲ ਦੇ ਜੋ ਪਹਿਲੇ ਨੰਬਰ ਤੇ ਲੈ ਕੇ ਆਏ ਨੇ। ਤੇ ਜੋ
ਚਲੋ, ਚਲੋ।
ਜੋ ਸਾਡਾ
ਚਲੋ, ਬੋਲੋ, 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 ਬੋਲੋ ਜੀ।
ਜੋ ਸਾਡਾ ਟੀਚਾ ਸੀ ਵੀ ਸੰਸਥਾਵਾਂ ਨੂੰ ਘਾਟੇ ਚੋਂ ਕੱਢਾਂਗੇ, ਉਹ ਵਿਸ਼ਵਾਸ ਪੂਰਾ ਕਰਾਂਗੇ।
ਹਾਂ, ਸੋ ਡਾਲੀ ਜੀ ਨੇ ਆਪਣੇ ਪੂਰੇ ਪੈਨਲ ਦੇ ਨਾਲ ਜਿਹੜੀ ਗੱਲ ਕਹੀ ਹੈ ਕਿ ਜੋ ਇੰਸਟੀਚਿਊਟ ਘਾਟੇ ਦੇ ਵਿੱਚ ਚੱਲ ਰਹੇ ਨੇ, ਉਹਨਾਂ ਨੂੰ ਪੂਰੇ ਤੌਰ ਤੇ ਜਿਹੜਾ ਘਾਟੇ ਚੋਂ ਕੱਢਿਆ ਜਾਊਗਾ।
Thank you ਜੀ।
ਦੇਖ ਰਹੇ ਹੋ, ਭਾਜਪਾ ਦੇ 10 ਕੈਂਡੀਡੇਟ ਜੋ ਵਿਨਰ ਹੋ ਕੇ ਬਾਹਰ ਆਏ ਨੇ, ਪੂਰੀ ਖੁਸ਼ੀ ਇਹਨਾਂ ਦੇ ਚਿਹਰੇ ਦੇ ਉੱਪਰ ਹੈ ਔਰ ਵਿਕਟਰੀ ਦਾ ਨਿਸ਼ਾਨ ਬਣਾ ਰਹੇ ਨੇ। ਪਰ ਦੂਜੇ ਪਾਸੇ ਕਾਂਗਰਸ ਵਿੱਚ ਵੀ 9 ਉਮੀਦਵਾਰ ਜੇਤੂ ਰਹੇ ਨੇ ਤੇ ਇੱਕ ਉਮੀਦਵਾਰ ਆਮ ਆਦਮੀ ਪਾਰਟੀ ਦਾ ਜੇਤੂ ਰਿਹਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਿਹੜੀ ਪਾਰਟੀ ਉਸ ਇੱਕ ਉਮੀਦਵਾਰ ਨੂੰ ਨਾਲ ਲੈ ਕੇ ਆਪਣਾ ਪੈਨਲ ਪੂਰਨ ਤੌਰ ਤੇ ਬਣਾਉਂਦੀ ਹੈ, ਕਿਉਂਕਿ ਇੱਕ ਵੋਟਰ ਦੀ ਹਜੇ ਲੋੜ ਹੈ ਭਾਜਪਾ ਨੂੰ। ਸੋ ਦੇਖਦੇ ਹਾਂ ਕਿ ਸਮਾਂ ਕਿਸ ਕਰਵਟ ਰੰਗ ਲੈਂਦਾ ਹੈ।
ਭਾਰਤੀ ਜਨਤਾ ਪਾਰਟੀ।
ਸੋ ਮੇਰੇ ਨਾਲ, ਕਿਉਂਕਿ ਇਸ ਵਾਰ ਦੋ ਮੈਡਮ ਜਿਹੜੀਆਂ ਨੇ ਚੋਣ ਮੈਦਾਨ ਦੇ ਵਿੱਚ ਉਤਰੇ ਸੀ, ਇੱਕ ਕਾਂਗਰਸ ਪੱਖੋਂ ਤੇ ਦੂਸਰੇ ਆਮ ਆਦਮੀ ਪਾਰਟੀ ਪੱਖੋਂ, ਕਿਉਂਕਿ ਤਿੰਨ ਚੋਣ ਮੈਦਾਨ ਦੇ ਵਿੱਚ ਕਾਂਗਰਸ, ਭਾਜਪਾ ਤੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਚੋਂ ਇੱਕੋ ਹੀ ਕੈਂਡੀਡੇਟ ਵਿਨਰ ਰਿਹਾ ਹੈ, ਕਵਿਤਾ ਗੁਪਤਾ। ਕਵਿਤਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ, ਤੁਸੀਂ ਜਿਹੜੇ ਹੈ ਵਿਨਰ ਰਹੇ ਹੋ ਔਰ ਇੱਕ ਬੜੀ ਲੀਡ ਲੈ ਕੇ, ਜਿਹੜੇ ਕਹਿੰਦੇ ਕਿ ਲੋਕਾਂ ਦੇ ਇੱਕ ਫਤਵੇ ਤੁਹਾਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਫਿਲਹਾਲ ਤਾਂ ਜੀ ਮੈਂ ਸਪੀਚਲੈਸ ਹਾਂ, ਪਰ ਮੈਂ ਇਸ ਮੰਚ ਤੋਂ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗੀ, ਪ੍ਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ, ਗੁਰੂਜਨਾਂ ਦਾ ਬਹੁਤ ਬਹੁਤ ਸ਼ੁਕਰੀਆ, ਪੇਰੈਂਟਸ ਦਾ ਬਹੁਤ ਸ਼ੁਕਰੀਆ, ਮੇਰੇ ਸਾਰੇ ਪਰਿਵਾਰ ਦਾ ਸ਼ੁਕਰੀਆ, ਵੋਟਰਸ, ਸਪੋਰਟਰਸ ਸਭ ਦਾ ਬਹੁਤ ਸ਼ੁਕਰੀਆ ਜੀ, ਜਿਨ੍ਹਾਂ ਨੇ ਇੰਨਾ ਵਿਸ਼ਵਾਸ ਦਿਲਵਾਇਆ। ਮੈਂ ਆਪਣੇ ਸਾਰੇ ਵੋਟਰਾਂ, ਭੈਣ ਭਰਾਵਾਂ ਤੱਕ ਨਹੀਂ ਪਹੁੰਚ ਸਕੀ, ਉਸ ਦਾ ਖੇਦ ਰਹੂਗਾ ਮਨ ਵਿੱਚ, ਪਰ ਮੈਂ ਹੁਣ ਮਿਲਣ ਦੀ ਉਹਨਾਂ ਨਾਲ ਪੂਰੀ ਕੋਸ਼ਿਸ਼ ਕਰੂੰਗੀ। ਮੇਰੇ ਸਪੋਰਟਰ ਜਿਹੜੇ, ਜਿਨ੍ਹਾਂ ਨੂੰ ਮੈਂ ਸ਼ਾਇਦ ਜਾਣਦੀ ਵੀ ਨਹੀਂ ਗੀ, ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੀ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
ਮੰਨਦੇ ਹੋ ਕਿ ਤੁਸੀਂ ਕਿੰਗ ਮੇਕਰ ਹੋ ਇਸ ਟਾਈਮ? ਕਿਉਂਕਿ ਭਾਜਪਾ ਨੂੰ ਵੀ ਇੱਕ ਵੋਟ ਦੀ ਲੋੜ ਹੈ ਔਰ ਕਾਂਗਰਸ ਨੂੰ ਜਿਹੜੀ ਹੈ ਤਿੰਨ ਵੋਟਾਂ ਦੀ ਲੋੜ ਹੈ। ਤੁਸੀਂ ਇੱਕ ਇਕੱਲੇ ਐਸੇ ਕੈਂਡੀਡੇਟ ਹੋ ਜਿਹੜੇ ਵਿਨਰ ਕੈਂਡੀਡੇਟ ਹੋ, ਜਿਹੜੇ ਕਿ ਇੱਕ ਤੱਕੜੀ ਦੇ ਵਿੱਚ ਕਹਿ ਸਕਦੇ ਕਿ ਉੱਪਰ ਖੜੇ ਹੋ।
ਸਰ, ਹਜੇ ਇੰਨਾ ਸੋਚਿਆ ਹੀ ਨਹੀਂ ਹੈਗਾ। ਸਵੇਰ ਦੇ ਮਤਲਬ ਮੂੰਹ 'ਚ ਉਹ ਸੀ, ਕੀ ਕਹਿੰਦੇ ਆ ਨਾ, ਹਜੇ ਤੱਕ ਸੋਚਿਆ ਨਹੀਂ ਇਸ ਚੀਜ਼ ਬਾਰੇ। ਉਹ ਅੱਗੇ ਪਲੈਨਿੰਗ ਹੋਊਗੀ ਜੋ ਵੀ ਹੋਏਗਾ। ਪਰ ਫਿਲਹਾਲ ਮੈਂ ਐਮਐਲਏ ਸਾਹਿਬ ਦਾ ਬਹੁਤ thanks ਕਰਦੀ ਹਾਂ ਜੀ, ਉਹਨਾਂ ਨੇ ਇੱਥੇ ਤੱਕ ਪਹੁੰਚਾਉਣ ਵਿੱਚ ਸਾਡੀ ਬਹੁਤ ਹੈਲਪ ਕੀਤੀ ਹੈ। ਉਹਨਾਂ ਨੇ ਸਾਡੇ ਸਿਰ ਦੇ ਉੱਤੇ ਹੱਥ ਰੱਖਿਆ, ਉਹਨਾਂ ਦੀ ਮੋਟੀਵੇਸ਼ਨ ਹੈ ਜੀ। Thank you.
ਸੋ ਇਹੀ ਨੇ ਕਵਿਤਾ ਗੁਪਤਾ, ਜਿਹੜੇ ਕਿ ਕਿੰਗ ਮੇਕਰ ਹੋ ਸਕਦੇ ਨੇ। ਜੇ ਭਾਜਪਾ ਪੈਨਲ ਬਣਾਉਣਾ ਚਾਹੁੰਦੇ ਨੇ ਤਾਂ ਇੱਕ ਵੋਟ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ। ਸੋ ਕੈਮਰਾਮੈਨ ਜੁਗਨੂ ਦੇ ਨਾਲ ਮੈਂ ਰਾਜ ਮੈਨਰੋ, Universal News Nation, ਖੰਨਾ। ਸੋ ਤੁਸੀਂ ਦੇਖ ਰਹੇ ਹੋ ਦੂਜੇ ਪਾਸੇ ਕਾਂਗਰਸ ਪੈਨਲ ਦੇ ਨੌ ਉਮੀਦਵਾਰ ਜੋ ਜੇਤੂ ਰਹੇ ਨੇ, ਵਿਕਟਰੀ ਦਾ ਨਿਸ਼ਾਨ ਬਣਾਉਂਦੇ ਹੋਏ ਪੂਰਾ ਉਤਸ਼ਾਹ ਇਹਨਾਂ ਦੇ ਵਿੱਚ ਵੀ ਹੈ, ਕਿਉਂਕਿ ਇੱਕ ਪਾਸੇ ਭਾਜਪਾ ਨੇ 10 ਉਮੀਦਵਾਰ ਜੇਤੂ ਰਹੇ ਤੇ ਦੂਜੇ ਪਾਸੇ ਕਾਂਗਰਸ ਦੇ 9 ਉਮੀਦਵਾਰ ਜੇਤੂ ਰਹੇ, ਇੱਕ ਆਮ ਆਦਮੀ ਪਾਰਟੀ ਤੋਂ ਜੇਤੂ। ਭਰਾ ਜੀ, ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ ਜੀ।
Thank you ਮੈਨੂੰ ਸਾਹਿਬ, ਬਹੁਤ ਅੱਛਾ ਅੱਜ ਜਿਹੜਾ ਮੈਂਡੇਟ ਦਿੱਤਾ। ਵੈਸੇ ਟੋਟਲ ਪੂਰਾ ਮੈਜੋਰਟੀ ਹੋਣੀ ਚਾਹੀਦੀ ਸੀ, ਮੈਜੋਰਟੀ ਨਹੀਂ ਆਈ, ਹੰਗ ਹੋਊਗੀ ਸਰਕਾਰ। ਪਰ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜਾ ਇੱਕ ਕਾਫੀ ਟਾਈਮ ਤੋਂ ਚੱਲਿਆ ਹੋਇਆ ਕੰਮ ਸੀਗਾ, ਤਕਰੀਬਨ 5-6 ਮਹੀਨੇ ਤੋਂ ਸਰਕਾਰ ਨੇ ਬੜਾ ਇੰਟਰਵੀਨ ਕੀਤਾ, ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਬੜਾ ਸਪੋਰਟ ਦਿੱਤੀ ਸ਼ਹਿਰ ਵਾਸੀਆਂ ਨੇ। ਅੱਜ ਉਹ ਨੇਪਰੇ ਚੜ੍ਹਿਆ, ਕਿਉਂਕਿ ਸਕੂਲ ਕਾਲਜ ਦੇ ਕੰਮ ਰੁਕੇ ਹੋਏ ਸੀਗੇ ਤੇ ਬੜਾ ਅੱਛਾ ਠੀਕ ਰਿਹਾ ਕੰਮ, ਸੁੱਖ ਸ਼ਾਂਤੀ ਨਾਲ ਨਿਕਲ ਗਿਆ ਸਾਰਾ।
ਨੂੰ ਦੋ ਵੋਟਾਂ ਦੀ ਲੋੜ ਹੈ, ਕਿ ਭੰਨਤੋੜ ਹੋਊਗੀ?
ਸਰ, ਭੰਨ ਤੋੜ ਦਾ ਸਾਡਾ ਕੋਈ ਇਹੋ ਜਿਹਾ ਨਹੀਂ। ਜੇ ਕਿਸੇ ਦਾ ਇੰਟਰਸਟ ਹੋਊਗਾ ਇਸ ਸਕੂਲਾਂ ਕਾਲਜ ਚਲਾਉਣ ਵਾਸਤੇ ਤਾਂ ਅਸੀਂ ਜ਼ਰੂਰ welcome ਕਰਾਂਗੇ।
ਤੁਹਾਡੇ ਦਰਵਾਜ਼ੇ ਖੁੱਲੇ ਆ ਮਤਲਬ ਜੇ ਕੋਈ ਆਉਂਦਾ?
ਦਰਵਾਜ਼ੇ ਖੁੱਲ੍ਹੇ, welcome sir, welcome, welcome ਜੀ।
ਤੁਹਾਡੇ ਵੱਲੋਂ ਕੋਈ ਕੋਸ਼ਿਸ਼ ਕੀਤੀ ਜਾਊਗੀ?
ਹਾਂ, ਅਸੀਂ ਤਾਂ ਕਹਿੰਦੇ ਵੀ ਸਕੂਲ ਕਾਲਜ ਦੇ ਕੰਮ ਸਫਰ ਨਹੀਂ ਹੋਣਾ ਚਾਹੀਦਾ। Thank you sir.
ਮੁਬਾਰਕਾਂ ਸਭ ਤੋਂ ਪਹਿਲਾਂ ਤੁਹਾਨੂੰ।
ਬਿਲਕੁਲ ਜੀ, ਬਿਲਕੁਲ। ਸਾਡਾ ਬੜਾ ਵਧੀਆ ਟੀਮ ਵਰਕ ਰਿਹਾ, ਠੀਕ ਹੈ। ਅਸੀਂ ਆਪਣੇ ਕੁਝ ਕਾਰਨਾਂ ਵੱਲੋਂ ਸਾਡਾ ਜਿਹੜਾ ਪੈਨਲ ਹੈ ਫੁੱਲ ਮੈਜੋਰਟੀ ਨਹੀਂ ਆ ਸਕਿਆ। ਅਸੀਂ ਉਹਦਾ ਵੀ ਜ਼ਰੂਰ ਮੰਥਨ ਕਰਾਂਗੇ ਵੀ ਐਸੇ ਕੀ ਕਾਰਨ ਰਹੇ, ਕਿਉਂਕਿ ਅਸੀਂ ਪਿਛਲੇ 6 ਸਾਲ ਤੋਂ ਮੈਜੋਰਟੀ 'ਚ ਸੀਗੇ ਤੇ ਜਿਹੜੀ ਐਂਟੀ ਇਨਕੰਬੈਂਸੀ ਹੈ ਉਹ ਵੀ ਕਿਤੇ ਨਾ ਕਿਤੇ ਜ਼ਰੂਰ ਸਾਨੂੰ ਇਫੈਕਟ ਕੀਤਾ ਉਹਨੇ। ਤੇ ਲੇਕਿਨ ਖੰਨੇ ਦੇ ਲੋਕਾਂ ਨੇ ਕਿਸੇ ਨੂੰ ਵੀ ਕਲੀਅਰ ਮੈਂਡੇਟ ਨਹੀਂ ਦਿੱਤਾ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਬੀਜੇਪੀ ਦੇ 10 ਨੇ, ਸਾਡੇ 9 ਨੇ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਹੈ। ਤੇ ਡਿਵੈਲਪਮੈਂਟ ਵਾਸਤੇ, ਸਕੂਲ ਕਾਲਜਾਂ ਦੀ ਅਪਲਿਫਟਮੈਂਟ ਵਾਸਤੇ ਸਾਡਾ ਜਿਹੜਾ ਪੈਨਲ ਹੈ, ਅਸੀਂ ਹਮੇਸ਼ਾ ਸਾਡੇ ਜਿਹੜੇ ਦਰਵਾਜ਼ੇ ਨੇ ਉਹ ਖੁੱਲ੍ਹੇ ਨੇ ਤੇ ਕੋਈ ਵੀ ਸਾਡੇ ਤੋਂ ਸਲਾਹ ਲੈਣਾ ਚਾਹਵੇ, ਸਾਡੇ ਨਾਲ ਕੰਮ ਕਰਨਾ ਚਾਹਵੇ, ਅਸੀਂ ਤਿਆਰ ਹਾਂ। ਤੇ ਪਰ ਜਿਹੜਾ ਸਾਡੇ 7 ਸਕੂਲ ਕਾਲਜਾਂ ਦੇ ਜਿਹੜੇ ਪ੍ਰਿੰਸੀਪਲ ਨੇ ਤੇ ਸਟਾਫ ਹੈ, ਮੈਂ ਉਹਨਾਂ ਦਾ ਤੁਹਾਡੇ ਮਾਧਿਅਮ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਇਹ ਇਲੈਕਸ਼ਨ ਹੈ ਬੜੇ ਵਧੀਆ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਤੇ ਬੜਾ ਬਿਨਾਂ ਕਿਸੇ ਲੜਾਈ ਝਗੜੇ ਤੋਂ ਜਿਹੜਾ ਇਹ ਇਲੈਕਸ਼ਨ ਸੰਪੂਰਨ ਹੋਇਆ। ਤੇ ਖੰਨਾ ਨਿਵਾਸੀਆਂ ਦਾ ਵੀ ਤੁਹਾਡੇ ਮਾਧਿਅਮ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਤੇ ਬਹੁਤ ਵਧੀਆ ਜਿਹੜੀ ਹੈ ਸਾਡੇ ਪੈਨਲ ਨੂੰ ਵੋਟ ਕਾਸਟ ਕੀਤੀ।